ਕੁਝ ਦਿਨ ਪਹਿਲਾਂ ਨਹਿਰ 'ਚੋਂ ਮਾਂ ਬੇਟੇ ਦੀ ਲਾਸ਼ ਮਿਲੀ ਸੀ, ਜਿਸ ਦੀ ਸ਼ਨਾਖਤ ਪੁਲਿਸ ਵੱਲੋਂ ਕਰ ਲਈ ਗਈ ਹੈ। ਪੁਲਿਸ ਮੁਤਾਬਕ ਮ੍ਰਿਤਕ ਔਰਤ ਦਾ ਨਾਮ ਸ਼ਰਨਜੀਤ ਕੌਰ ਹੈ ਤੇ ਉਸਨੇ ਆਪਣੇ ਪਤੀ ਦੇ ਨਜਾਇਜ਼ ਸਬੰਧਾਂ ਤੋਂ ਤੰਗ ਹੋ ਕੇ ਇਹ ਕਦਮ ਚੁੱਕਿਆ ਸੀ ਤੇ ਆਪਣੇ ਬੇਟੇ ਨਾਲ ਨਹਿਰ 'ਚ ਛਾਲ ਮਾਰ ਦਿੱਤੀ ਸੀ, ਜਿਸ ਤੋਂ ਬਾਅਦ ਹੁਣ ਉਸ ਦੀ ਲਾਸ਼ ਬਰਾਮਦ ਕੀਤੀ ਗਈ ਹੈ ਤੇ ਪੁਲਿਸ ਨੇ ਇਸ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਮੇਰੀ ਭੈਣ ਵਿਆਹੀ ਸੀਗੀ ਦਬੜੀ ਖਾਨੇ ਜੈਤੋ ਚ ਪੈਂਦਾ ਜਿਹੜਾ ਜੀ, ਤੇ ਤਿੰਨ ਸਾਲ ਹੋ ਗਏ ਸੀ ਉਹਨਾਂ ਦੇ, ਇੱਕ ਬੱਚਾ ਸੀ ਡੂਢ ਕੁ ਸਾਲ ਦਾ ਜੀ। ਤੇ ਤਿੰਨਾਂ ਸਾਲਾਂ 'ਚ ਉਹਨਾਂ ਦੀ ਸੱਸ ਉਹਦੇ ਪਤੀ ਨਾਲ ਹੀ ਲੜਾਈ ਝਗੜਾ ਹੀ ਰਹਿੰਦਾ ਸੀਗਾ ਜੀ। ਉਹਦੇ ਪਤੀ ਦੇ ਜਿਹੜੇ ਨਜਾਇਜ਼ ਸੰਬੰਧ ਸੀ ਉਹਨਾਂ ਦੇ ਗੁਆਂਢ ਵਿੱਚ ਹੀ, ਤੇ ਜੋ ਪਤਾ ਲੱਗਣ ਤੇ ਫਿਰ ਉਹਨਾਂ ਦਾ ਲੜਾਈ ਝਗੜਾ ਹੀ ਵੱਧ ਗਿਆ ਜੀ ਜਾਣੀ। ਤੇ ਅਖੀਰ ਉਹਨਾਂ ਦੀ ਤੀਹ ਤਰੀਕ ਨੂੰ ਲੜਾਈ ਹੁੰਦੀ ਹੈ ਜੀ, ਉੱਥੋਂ ਤੰਗ ਆ ਕੇ ਮੇਰੀ ਭੈਣ ਚਲੀ ਜਾਂਦੀ ਹੈ ਜੀ। ਤੇ ਉਹਨਾਂ ਸਹੁਰਾ ਪਰਿਵਾਰ ਵੱਲੋਂ ਸਾਨੂੰ ਸ਼ਾਮ ਨੂੰ ਪੰਜ ਕੁ ਵਜੇ ਫੋਨ ਲਾਇਆ ਜਾਂਦਾ ਜੀ ਵੀ ਇਹ ਲੜਕੀ ਤੁਹਾਡੇ ਕੋਲ ਤਾਂ ਨਹੀਂ ਆਈ ਪੇਕੇ ਪਿੰਡ? ਤੇ ਸਾਡੇ ਪਤਾ ਕਰਨ ਤੇ ਅਸੀਂ ਕਿਹਾ ਵੀ ਨਹੀਂ, ਸਾਡੇ ਕੋਲ ਨਹੀਂ ਆਈ ਇਹ ਲੜਕੀ। ਤੇ ਇਹ ਲੜਕੀ ਇਸ ਤੋਂ ਬਾਅਦ ਅਸੀਂ ਆਪਣੇ ਸਾਰੇ ਰਿਸ਼ਤੇਦਾਰੀਆਂ 'ਚ ਜਿੱਥੇ ਵੀ ਸਾਨੂੰ ਪਤਾ ਲੱਗਦਾ ਸੀ ਕੁਛ ਅਸੀਂ ਭਾਲਦੇ ਰਹੇ, ਸਭ ਸਹੇਲੀਆਂ ਮਿੱਤਰ ਦੋਸਤਾਂ ਮਿੱਤਰਾਂ ਕੋਲ ਵੀ ਪਤਾ ਕਰਦੇ ਰਹੇ, ਇਹ ਵੀ ਪਤਾ ਕਰਦੇ ਰਹੇ, ਪਰ ਇਹ ਸਾਡੇ ਸਹੁਰਾ ਪਰਿਵਾਰ ਨੇ ਲੜਕੀ ਦੇ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਇਸ ਵਿੱਚ। ਸਾਨੂੰ ਇੱਕ ਵਾਰ ਫੋਨ ਲਾ ਕੇ ਵੀ ਨਹੀਂ ਪੁੱਛਿਆ ਕਿ ਲੜਕੀ ਮਿਲੀ ਜਾਂ ਨਹੀਂ ਮਿਲੀ। ਸਾਨੂੰ ਨਹੀਂ ਪਤਾ ਉਹਨਾਂ ਨੇ ਪਤਾ ਕੀਤਾ ਕਿ ਨਹੀਂ ਕਿਤੇ ਕੁਛ ਵੀ ਜਾਂ ਗੁੰਮਸ਼ੁਦਾ ਵੀ ਪਤਾ ਕੀਤਾ ਕਿ ਨਹੀਂ। ਪਰ ਸਾਨੂੰ ਪੁਲਿਸ, ਅਸੀਂ ਦੋ ਤਰੀਕ ਨੂੰ ਪੁਲਿਸ ਕੋਲ ਰਿਪੋਰਟ ਲਿਖਵਾਈ, ਜਿਸ ਵਿੱਚ ਅਸੀਂ ਲਿਖਵਾਇਆ ਵੀ ਇਹਨਾਂ ਦਾ ਵੀ ਆਹ ਨਾਂ ਥਾਂ ਵੀ ਇਹਨਾਂ ਦਾ ਸਾਰਾ ਜਾਣਕਾਰੀ ਸੀਗੀ ਦਿੱਤੀ ਪੁਲਿਸ ਨੂੰ। ਪੁਲਿਸ ਨੇ ਸਾਡੀ ਸ- ਕਾਰਵਾਈ ਸੁਣੀ, ਸਾਰੀ ਗੱਲਬਾਤ ਐਫ ਆਈ ਆਰ ਦਰਜ ਕੀਤੀ। ਪਰ ਜਿਸ ਦੀ ਹੁਣ ਸਾਨੂੰ ਦਸ ਫਰਵਰੀ ਨੂੰ ਨਹਿਰ ਵਿੱਚ ਉਸ ਦੀ ਲਾਸ਼ ਮਿਲਣ ਤੇ ਪਤਾ ਲੱਗਾ ਕਿ ਉਹ ਨਹਿਰ ਵਿੱਚ ਜਾ ਕੇ ਮੌਤ ਹੋ ਗਈ ਹੈ। ਪਰ ਸਾਨੂੰ ਇਹ ਗੱਲ ਦਾ ਪਤਾ ਨਹੀਂ ਕਿ ਉਸ ਨੂੰ ਜਾਂ ਉਸ ਦੇ ਸਹੁਰਾ ਪਰਿਵਾਰ ਨੇ ਕੁਝ ਕਰ ਦਿੱਤਾ ਜਾਂ ਕਿਵੇਂ ਕੁਝ ਹੋਇਆ, ਸਾਨੂੰ ਕੋਈ ਇਸ ਦੇ ਬਾਰੇ ਜਾਣਕਾਰੀ ਨਹੀਂ। ਪਰ ਹੁਣ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਕਿ ਸਾਡੀ ਕਾਰਵਾਈ ਉਹਨਾਂ ਤੇ ਮੁਤਾਬਕ ਕੀਤੀ ਜਾਵੇ, ਉਹ ਬੰਦੇ ਗ੍ਰਿਫਤਾਰ ਕੀਤੇ ਜਾਣ ਤਾਂ ਜੋ ਅਸੀਂ ਆਪਣੀ ਬੇਟੀ ਦਾ ਸਸ- ਅੰਤਿਮ ਸੰਸਕਾਰ ਜਿਹੜਾ ਕਰ ਸਕੀਏ।
ਹੁਣ ਲਾਸ਼ਾਂ ਕਿਹਦੀਆਂ ਕਿਹਦੀਆਂ ਮਿਲੀਆਂ ਨਹਿਰ ਚੋਂ?
ਨਹਿਰ ਵਿੱਚੋਂ ਨਾਲ ਲਾਸ਼ਾਂ ਹੀ ਸਾਡੀ ਬੇਟੀ ਦੀ ਮਿਲੀ ਹੈ ਜੀ, ਬੇਟੀ ਸ਼ਰਨਜੀਤ ਕੌਰ ਤੇ ਉਸ ਦਾ ਪੁੱਤਰ ਤਾਜਵੀਰ ਸਿੰਘ ਦੀ ਲਾਸ਼ ਮਿਲੀ, ਜੋ ਕਿ ਉਹਦੇ ਪੇਟ ਉੱਪਰ ਹੀ ਬੰਨਿਆ ਹੋਇਆ ਸੀਗਾ ਤੇ ਉਸ ਦੇ ਉੱਪਰ ਕੋਈ ਰੱਸੇ, ਕੋਈ ਲੱਤਾਂ ਬਾਹਾਂ ਬੰਨੀਆਂ ਹੋਈਆਂ ਸੀਗੀਆਂ ਰੱਸੇ ਨਾਲ, ਜੋ ਕਿ ਉਹ faridkot ਸਦਰ ਥਾਣਾ ਪੁਲਿਸ ਨੇ ਰੱਸੇ ਕੱਟ ਦਿੱਤੇ ਸੀਗੇ। ਤੇ ਇਸ ਤੋਂ ਬਾਅਦ ਉਹਨਾਂ ਨੂੰ ਕੋਈ ਇਹੋ ਜਿਹਾ ਕੋਈ ਉਹ ਨਹੀਂ ਹੋਇਆ।
ਤੇ ਹੁਣ ਇਹਨਾਂ ਨੇ ਪਰਚਾ ਕੀਤਾ ਕੋਈ ਦਰਜ? ਕੀ ਕਹਿੰਦੇ ਆ ਇਹ ਕਾਰਵਾਈ ਕਰਨ ਤੋਂ?
ਕਾਰਵਾਈ ਇਹਨਾਂ ਨੇ ਪਰਚਾ ਦਰਜ ਕਰ ਲਿਆ, ਪਰ ਕਾਰਵਾਈ ਨਹੀਂ ਕਰ ਰਹੇ ਹਜੇ ਕੋਈ। ਇਹਨਾਂ ਨੇ ਗ੍ਰਿਫਤਾਰੀ ਨਹੀਂ ਕੀਤੀ ਬੰਦਿਆਂ ਦੀ।
ਆਪਾਂ ਕੀ ਮੰਗ ਰੱਖੀ ਹੈ ਹੁਣ?
ਆਪਣੀ ਇਹ ਮੰਗ ਹੈ ਜੀ, ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਸਾਡੀ ਛੇਤੀ ਤੋਂ ਛੇਤੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੋਸ਼ੀਆਂ ਨੂੰ ਬਣਦੀ ਉਸ ਦੀ ਸਜ਼ਾ ਮਿਲ ਜਾਵੇ, ਸੋ ਅਸੀਂ ਵੀ ਸਾਨੂੰ ਵੀ ਆਤਮਾ ਨੂੰ ਸ਼ਾਂਤੀ ਮਿਲੇ।
ਹਾਂਜੀ।
ਸਾਡੀ ਸਰਕਾਰ ਨੂੰ ਇਹ ਮੰਗ ਹੈ, ਜੋ ਕਿ ਦੋਸ਼ੀ ਹਨ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ, ਤੇ ਨਹੀਂ ਤਾਂ ਜੇ ਨਹੀਂ ਦੋਸ਼ੀਆਂ ਦੀ ਗ੍ਰਿਫਤਾਰੀ ਹੁੰਦੀ ਤਾਂ ਅਸੀਂ ਆਪਣੀ ਲੜਕੀ ਦਾ ਅੰਤਿਮ ਸੰਸਕਾਰ ਨਹੀਂ ਕਰਾਂਗੇ ਤੇ ਉਸ ਦੀ ਡੈੱਡ ਬੋਡੀ ਲੈ ਕੇ ਧਰਨੇ ਲਗਾਏ ਜਾਣਗੇ।
ਇਹ ਸਰ, ਅਸੀਂ ਮੰਗ ਇਹ ਰੱਖੀ ਹੈ ਜੀ, ਮੇਰੇ ਚਾਚਾ ਜੀ ਦੀ ਬੇਟੀ ਹੈ ਸ਼ਰਨਜੀਤ ਕੌਰ, ਇੱਕ ਉਹਦੇ ਨਾਲ ਲੜਕਾ ਸੀਗਾ ਜੀ, ਤੇ ਉਹਨਾਂ ਨੇ ਸੁਸਾਈਡ ਜਾਣੀ ਕਿ ਆਤਮ ਹੱਤਿਆ ਨਹਿਰ 'ਚ ਛਾਲ ਮਾਰਤੀ ਸੀ। ਤੇ ਅਸੀਂ ਇਹ ਮੰਗ ਰੱਖਦੇ ਹਾਂ ਜੀ ਵੀ ਯਾਨੀ ਕਿ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੇ ਉਹ ਗ੍ਰਿਫਤਾਰ ਨਹੀਂ ਕਰਦੇ, ਅਸੀਂ ਧਰਨਾ ਲਾਵਾਂਗੇ ਜੀ, ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰ ਸਕਦੇ।
ਉਹ ਤਿੰਨਾਂ ਦਾ ਕੀ ਦੋਸ਼ ਹੈ ਪਰਚੇ ਦੇ ਵਿੱਚ?
ਪਰਚੇ ਦੇ ਵਿੱਚ ਇਹੀ ਦੋਸ਼ ਹੈ ਜੀ, ਤੇ ਮੰਨ ਲਓ ਵੀ ਜੇ ਝਗੜਾ ਹੁੰਦਾ ਸੀ ਤਾਂ ਉਹ ਆਪਾਂ ਨੂੰ ਦੱਸ ਵੀ ਸਕਦੇ ਸੀਗੇ ਜੀ, ਤੇ ਉਹਨਾਂ ਤੇ ਇਹੀ ਦੋਸ਼ ਹੈ ਜੀ ਤੇ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਮਾਮੇ ਦੀ ਲੜਕੀ ਸੀ, ਜਿਨ੍ਹਾਂ ਦੀ ਲਾਸ਼ ਮਿਲ ਚੁੱਕੀ ਹੈ ਜੀ। ਜਿਹੜੇ ਉਹਦੇ ਦੋਸ਼ੀ ਆ, ਉਹ ਹਜੇ ਤੱਕ ਗ੍ਰਿਫਤਾਰ ਨਹੀਂ ਕੀਤੇ ਜੀ, ਤੇ ਅਸੀਂ ਕਹਿੰਦੇ ਵੀ ਉਹ ਗ੍ਰਿਫਤਾਰ ਕੀਤੇ ਜਾਣ ਜੀ।
ਕੀ ਮੰਗ ਕਰਦੇ ਹੋ ਤੁਸੀਂ? ਇੱਥੇ ਪੋਸਟਮਾਰਟਮ ਵਗੈਰਾ ਹੋ ਗਿਆ ਅੱਜ?
ਹਾਂਜੀ, ਪੋਸਟਮਾਰਟਮ ਵਗੈਰਾ ਹੋ ਗਿਆ ਜੀ, ਤੇ ਅਸੀਂ ਕਹਿੰਦੇ ਵੀ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕੀਤਾ ਜਾਵੇ ਜੀ।
ਉਸ ਤੋਂ ਬਾਅਦ ਉਹਦਾ ਸੰਸਕਾਰ ਵਗੈਰਾ ਕਰਾਂਗੇ?
ਹਾਂਜੀ, ਉਸ ਤੋਂ ਬਾਅਦ ਅਸੀਂ ਸੰਸਕਾਰ ਵਗੈਰਾ ਕਰਾਂਗੇ ਜੀ।